ਆ ਵਿਜੇਪਾਲ ਸਿੰਘ ਮੇਰਾ ਪਿੰਡ ਲਗਾਵਾ ਜੀ ਰਿਹੈਸ ਮੇਰੀ ਧਾਰੀ ਵਾਲਾ ਮੇਰਾ ਭਤੀਜਾ ਅਮਨ ਕੁਮਾਰ ਇੱਥੇ ਐਡਮਿਟ ਸੀਗਾ ਇਹਨਾਂ ਦੇ ਕੋਲ ਅਬਰੋਲ ਹਸਪੀਟਲ ਮੇਨ ਬਟਾਲਾ ਰੋਡ 'ਤੇ ਗਰਦਾਸਪੁਰ ਮੇਰਾ ਭਤੀਜਾ ਇਹਨਾਂ ਦੇ ਕੋਲ ਦਾਖਲੀ ਸੀ ਉਹਨੂੰ ਬੁਖਾਰ ਸੀਗਾ ਉਹਦੇ ਸਿਰ ਦਰਦ ਹੁੰਦੀ ਐ ਇਹਨਾਂ ਕੋਲ ਲਿਆਂਦਾ ਐਡਮਿਟ ਇਹਨਾਂ ਨੂੰ ਕਰਾਇਆ ਤਾਂ ਇਹਨਾਂ ਕਿਹਾ ਜੀ ਸੀਟੀਸ ਕਰਨੇ ਚ ਕੋਈ ਜਿਹੜੇ ਨੁਕਸਾ ਨਹੀਂ ਹੁੰਦੇ ਐ ਐਮਆਰਟ ਵੀ ਨਹੀਂ ਹੁੰਦੀ ਇਹਦਾ ਟੈਸਟ ਹੋਣਾ ਇੱਕ ਰੀੜ ਦੀ ਹੱਡੀ ਦਾ ਉਹਦੇ ਚ ਆ ਜਾਏਗੀ ਇਨਫੈਕਸ਼ਨਰੀ ਕੀ ਹੈਗਾ ਕੀ ਨਹੀਂ ਇਲਾਜ ਕਰਾਂਗੇ ਠੀਕ ਹੋ ਜਾਏਗਾ ਉਹ ਇਨਫੈਕਸ਼ਨ ਜਿਹੜੀ ਆਈ ਅੰਦੇ ਜੀ 50% ਆ ਗਈ ਹੈ ਅਸੀਂ ਕਹੇ ਇਲਾਜ ਸ਼ੁਰੂ ਕਰ ਦਿਓ 8 ਦਿਨਾਂ ਨਾ ਸਾਨੂੰ ਇੱਥੇ ਰੱਖਿਆ ਜੀ ਮੁੜ ਕੇ ਇਹਨਾਂ ਨੇ ਦਵਾਈ ਦੇ ਕੇ ਘਰ ਭੇਜਤਾ ਵੀ 15 ਦਿਨ ਦੀ ਟ੍ਰੀਟਮੈਂਟ ਆ ਤੁਸੀਂ ਘਰ ਜਾ ਕੇ ਲਓ ਇਹ ਠੀਕ ਹੋ ਜਾਏਗਾ 15 ਦਿਨ ਡਾਕਟਰ ਸਾਹਿਬ ਨੇ ਲਿਖਿਆ ਹੀ ਵਿੱਚ ਕਿ ਇੰਜੈਕਸ਼ਨ ਦੇ ਕੇ ਇਹਨਾਂ ਨੇ ਇੰਜੈਕਸ਼ਨ ਦੀ ਥਾਂ ਜਿਹੜੇ ਸਟਾਫ ਨਰਸਾਂ ਨੇ ਇਹਨਾਂ ਨੇ ਉਹਦੇ ਵਿੱਚ ਟੈਬਲਟ ਦੇ ਦਿੱਤੀ ਟੈਬਲਟ ਦੇਣ ਦੇ ਨਾਲ ਜਿਹੜੇ ਸੈੱਲ ਜਿਹੜੇ ਤੇ ਦਿਮਾਗ ਦੇ ਹੀ ਉਹ ਦੁਬਾਰਾ ਫਿਰ ਪੁੰਗਰ ਗਏ ਇਨਫੈਕਸ਼ਨ ਹੋ ਗਈ ਇਹਨਾਂ ਨੇ 2-4 ਜ਼ਿਆਦਾ ਦਵਾਈ ਤੇਜ ਦੇ ਸਾਡੇ ਮੁੰਡੇ ਨੂੰ ਕੋਈ ਕਿਡਨੀ ਦੀ ਪ੍ਰੋਬਲਮ ਨਹੀਂ 29 ਸਾਲ ਦੀ ਉਹਦੀ ਏਜ ਆ ਕੋਈ ਉਹਨੂੰ 슈ਗਰ ਨਹੀਂ ਸਾਨੂੰ ਅੱਜ ਇੱਥੋਂ ਇੰਨਾ ਸਾਡੇ ਮਨ ਦੁਖੀ ਹੋਇਆ ਵੀ ਸਾਡੇ ਬੱਚੇ ਦੀਆਂ ਕਿਡਨੀਆਂ ਨਾ ਡੈਮੇਜ ਕਰਤੀਆਂ ਹੁਣ ਸਾਨੂੰ ਆਂਦੇ ਵੀ ਰਿਪੋਰਟ ਜਿਹੜੀ ਤਿੱਜੇ ਦਿਨਾ ਨਹੀਂ ਉਹ ਅੱਜ ਆਉਣੀ 3 ਵਜੇ ਤੇ ਖਪਣਦੇ ਆ ਕੋਈ ਸਾਡੇ ਮੱਥੇ ਡਾਕਟਰ ਨਹੀਂ ਲੱਗ ਰਿਹਾ ਨਾ ਸਾਨੂੰ ਦੱਸ ਰਿਹਾ ਵੀ ਇਹਨੂੰ ਕੀ ਨੁਕਸ ਹੋ ਅਸੀਂ ਪੀਡੀਆ ਹੀ ਜਣਾਵਾ ਹੀ ਡਿਸਚਾਰਜ ਨਾ ਕੋ 3 ਵਜੇ ਦਾ ਲਿਆ ਹੋਇਆ ਸਾਡੇ ਮੱਥੇ ਨਾ ਕੋ ਡਾਕਟਰ ਲੱਗ ਰਿਹਾ ਕਿ ਕਹਿੰਨੇ ਵੀ ਸਾਨੂੰ ਰਿਪੋਰਟ ਦੋ ਸਾਨੂੰ ਸਮਝਾਓ ਵੀ ਇਹਦੀ ਆ ਇਨਫੈਕਸ਼ਨ ਆਈ ਹੈ ਕੀ ਆਇਆ ਅਹੀਂ ਜੇ ਆਗਰ ਨੂੰ ਦੱਸਣ ਵਾਲੇ ਬਣਾਂਗੇ ਕੋਈ ਬੰਦਾ ਸਾਡੇ ਸਾਹਮਣੇ ਨਹੀਂ ਆ ਰਿਹਾ ਜਿਹੜੀ ਮਾਲਕ ਇੱਥੇ ਹਸਪੀਟਲ ਦੀ ਉਹ ਫੋਨ ਤੇ ਮੈਸੇਜ ਕਰੀ ਜਾਂਦੀ ਹੈ ਰਿਸੈਪਸ਼ਨ ਤੇ ਵੀ ਇਹਨਾਂ ਕੋਲ 22000 ਲੈ ਲਓ ਹੋਰ ਜੇ ਇਹ ਕਹੇ ਸਾਡੇ ਸਾਹਮਣੇ ਆਣ ਕੇ ਸਾਡੀ ਤਸੱਲੀ ਕਰਾਓ ਵੀ ਇੱਕ ਤਾਂ ਤੁਸੀਂ ਸਾਡਾ ਪੇਸ਼ੈਂਟ ਮਾਰਤਾ ਉਹਨੂੰ ਡੈਮੇਜ ਕਰਤੀਆਂ ਕਿੱਡਣੀ ਡੈਮੇਜ ਕਰਤੀ ਆਏ ਤੁਹਾਡੇ ਕੋਲ ਠੀਕ ਹੋਣ ਵਾਸਤੇ ਹੀ ਠੀਕ ਹੋਣ ਦੀ ਬਜਾਏ ਸਾਡੇ ਤੁਸੀਂ ਨੁਕਸਾਨ ਕਰਤਾ 100% 29 ਸਾਲ ਦੀ ਉਹਦੀ ਉਮਰ ਆ ਜੀ 1 ਸਾਲ ਉਹਦੇ ਵਿਆਹ ਨੂੰ ਹੋਇਆ ਬੇੜਾ ਕਰਕ ਕਰਕੇ ਇਹਨਾਂ ਨੇ ਰੱਖਤਾ ਸਾਡੇ ਸਾਹਮਣੇ ਕੋਈ ਨਹੀਂ ਆਉਂਦਾ ਫਿਰ ਮੈਡਮ ਵੈਸੇ ਹੀ ਕਰਦੀ ਆ ਵੀ ਇਹ ਬੋਲਣ ਦੇ ਆ ਇਹਨਾਂ ਨੂੰ ਕੋਈ 20000 ਦੇ ਦੋ ਅਸੀਂ ਕਿਹਾ 20000 ਵੀ ਦੇ ਦੇਣਾ ਸਾਡੇ ਸਾਹਮਣੇ ਤੇ ਆਓ ਸਾਡੀ ਤਸੱਲੀ ਤੇ ਕਰਾਓ ਆਣ ਕੇ 6:00 ਵਜੇ 3:00 ਵਜੇ ਦਾ ਡਿਸਚਾਰਜ ਹੈ ਸਾਨੂੰ ਰਿਪੋਰਟ ਨਹੀਂ ਦੇਂਦੇ ਜੀ ਰਿਪੋਰਟ 5:37 ਮਿੰਟ ਦੀ ਆਈ ਹੈ ਪਤਾ ਨਹੀਂ ਕਿੱਥੋਂ ਇਹਨਾਂ ਕਰਾਇਆ ਜਾਂ ਆਪੇ ਹੀ ਬਣਾ ਲਈ ਹੁਣ ਤੱਕ ਕਿੱਥੋਂ ਕਰਾਇਆ ਕਿੱਥੋਂ ਨਹੀਂ ਸਾਡੇ ਬਾਰੇ ਕੋਈ ਜਾਣਕਾਰੀ ਨਹੀਂ ਹੁਣ ਇਹ ਰਿਪੋਰਟ ਜੀ ਇਹ ਦੇ ਲਾ ਗਈ ਆ ਸਾਡੇ ਮੱਥੇ ਕੋਈ ਨਹੀਂ ਲੱਗਣ ਦੇ ਆ ਜੇ ਅਸੀਂ ਕਹਿੰਨੇ ਆ ਵੀ ਸੱਧੋ ਸਾਡੇ ਲੱਗੇ ਕੋਈ ਨਹੀਂ ਆ ਰਿਹਾ ਇਹ ਸਰੇ ਆਮ ਲੁੱਟਮਾਰ ਹੋ ਰਹੀ ਹੈ ਜੀ ਇਹ ਧੱਕਾ ਹੋ ਰਿਹਾ ਲੋਕਾਂ ਦੇ ਨਾਲ ਬੇਇਨਸਾਫੀ ਹੋ ਰਹੀ ਹੈ ਸਾਡਾ ਨੌਜਵਾਨ ਮੁੰਡਾ ਵਾ ਸਾਡਾ ਇਹਨਾਂ ਬੇੜਾ ਗਰ ਕਰਤਾ ਉਹਦੀਆਂ ਕਿਡਨੀਆਂ ਫੇਲ ਕਰਦੀਆਂ ਉਹਨੂੰ 1% ਕਿਤੇ ਸ਼ੂਗਰ ਦੀ ਨੁਕਸ ਨਹੀਂ ਕੋਈ ਗੋਲੀ ਨਹੀਂ ਲਾ ਰਿਆ ਕਿਸੇ ਚੀਜ਼ ਦਾ ਉਹਨੂੰ ਕੋਈ ਪ੍ਰੋਬਲਮ ਨਹੀਂ ਇਹਨਾਂ ਕਿਡਨੀ ਉਹਦੀਆਂ ਡੈਮੇਜ ਕਰਦੀਆਂ ਉਹਨਾਂ ਦੇ ਬੇਅਜ਼ਰ ਜੀ ਬਹੁਤ ਮਾੜਾ ਉਹ ਮੂਰਖ ਬਣਾਉਂਦੇ ਆ ਲੋਕਾਂ ਨੂੰ ਮੂਰਖ ਬਣਾਉਂਦੇ ਆ ਮੈਂ ਡਾਕਟਰ ਬ੍ਰੇਨ ਵਾਲੇ ਨਾਲ ਗੱਲ ਕੀਤੀ ਮੈਡੀਸਨ ਵਾਲੇ ਨਾਲ ਗੱਲ ਕੀਤੀ ਮੈਨੂੰ ਕਹਿਣ ਜੀ ਗੱਲ ਇਦਾਂ ਵਾ ਇਹਦਾ ਖਤਰਾ ਵੱਧ ਗਿਆ ਵਾ ਮੈਂ ਕਹ ਜੀ ਵਧਾਇਆ ਕਿੰ ਆਇ ਤੇ ਤਾਂ ਠੀਕ ਹੋਣਾ ਬਧਾਇਆ ਤੇ ਤੁਹਾਂ ਵਾ ਤੇ ਹੁਣ ਇਹਦਾ ਹੱਲ ਕੀ ਆ ਕਹਿੰਦਾ ਜੀ 2-4 ਦਿਨ ਹੋਰ ਲੱਗਣਗੇ 10 ਦਿਨ ਵੀ ਲੱਗ ਸਕਦੇ ਆ ਮੈਂ ਕਿਹਾ 20 ਲੱਗ ਜਾਣ ਪ੍ਰੋਬਲਮ ਹੋ ਠੀਕ ਹੋ ਜੇਗੀ ਕਹਿੰਦਾ ਜੀ ਉਹ ਕੋਈ ਗਾਰੰਟੀ ਨਹੀਂ ਉਹ ਸਾਡੀ ਕੋਈ ਗਾਰੰਟੀ ਨਹੀਂ ਕੁਛ ਵੀ ਹੋ ਸਕਦਾ ਹੁਣ ਇਹ ਡਰੇ ਹੋਏ ਪੀਜੀਆ ਲਾ ਕੇ ਚੱਲੇ ਆ ਇਹਨਾਂ ਨੇ ਸਾਡਾ ਬੇੜਾ ਕਰ ਕਰਤਾ ਜੀ ਅਸੀਂ ਮੀਡੀਆ ਕਰੀ ਹੱਥ ਜੋੜ ਕੇ ਬੇਨਤੀ ਕਰਨੀ ਵੀ ਬਾਕੀ ਲੋਕਾਂ ਨੂੰ ਵੀ ਬਚਾਓ ਇਹਨਾਂ ਲੋਕਾਂ ਕੋਲ ਛੁੱਟੀ ਲੈਣ ਚ ਕਿੰਨੀ ਕੀ ਦਿੱਕਤ ਆਈ ਛੁੱਟੀ ਲੈਣ ਚ ਸਾਨੂੰ ਇਹ ਪਿੰਡ ਵੇ ਦਾ ਖਰਾਬ ਕਰਨ ਦੇ ਆ ਆ ਵੇਲੇ ਹੁਣ ਟਾਈਮ ਹੋ ਗਿਆ ਆ ਸਾਡੇ ਰਿਸ਼ਤੇਦਾਰ ਸਾਰੇ ਇਕੱਠੇ ਆ ਕੋ ਪਠਾਨਕੋਟੋਂ ਕੋ ਜਲੰਧਰੋਂ ਕੋ ਜੰਮੂ ਤੋਂ ਆਇਆ ਸਾਰੇ ਬੰਦੇ ਖੱਜਣ ਡੇ ਨੇ ਰਾਤ ਜਾਣਾ ਸਿਰਫ ਇੱਕ ਰਿਪੋਰਟ ਨਹੀਂ ਦੇਣ ਡੇ ਇਹਨਾਂ ਨੇ ਮੂਰਖ ਬਣਾ ਕੇ ਸਾਨੂੰ ਲੁੱਟਿਆ ਜੀ ਮੁੰਡਾ ਸਾਡੇ ਨਾਲ ਜਿਹੜਾ ਘਰ ਕਰਤਾ ਸਾਡੇ ਬੱਚੇ ਦਾ ਇਹ ਕਰਕੇ ਅਸੀਂ ਮੀਡੀਆ ਕੋਈ ਬੇਨਤੀ ਕਰਨਿਆਂ ਵੀ ਲੋਕਾਂ 'ਚ ਤੁਹਾਡੇ ਰਹੀ ਜਾਗਰਤਾ ਪੈਦਾ ਹੋਏ ਵੀ ਇਹ ਬੁੱਚੜਖਾਨੇ ਖੁੱਲੇ ਕੋਈ ਹਸਪੀਟਲ ਨਹੀਂ ਜੇ ਕੋਈ ਕੈਦਾ ਤੇ ਇਲਾਜ ਨਹੀਂ ਹੋ ਰਿਆ ਵੀ ਜਿਹੜੇ ਲੁੱਟਣ ਡੇ ਇਹ ਪਹਾ ਇਹਨਾਂ ਨੇ ਇਕੱਠਾ ਕਰਕੇ ਕਿੱਥੇ ਕੱਢਣਾ ਇਹਨਾਂ ਦਾ ਵੀ ਇਹੋ ਹਾਲ ਹੋਣਾ ਦੀ ਵੀ ਕੰਪਲੇਂਟ ਕਰਾਂਗੇ ਜੀ ਜਦ ਸਾਡਾ ਹੋਰ ਇਹਨਾਂ ਕੀ ਛੱਡਿਆ ਜੀ ਪੇਸ਼ੈਂਟ ਜੋ ਵੀ આરોਪ ਲਗਾ ਰਿਹਾ ਹੈਗਾ ਵਾ ਸਾਡੇ ਕੋਲ ਪੇਸ਼ੈਂਟ ਐਡਮਿਟ ਹੋਇਆ ਸੀਗਾ ਇਹਨੂੰ ਮੈਨੇਜ ਐਕਟਸ ਦੀ ਪ੍ਰੋਬਲਮ ਸੀਗੀ ਫੀਵਰ ਰਹਿੰਦਾ ਸੀਗਾ ਉਹਦਾ ਹੀ ਟਰੀਟਮੈਂਟ ਚੱਲ ਰਿਹਾ ਸੀਗਾ ਇਹਨਾਂ ਨੇ ਅੱਜ ਸਾਡੇ ਕੋਲ ਡਿਸਚਾਰਜ ਮੰਗੇਆ ਸੀਗਾ ਤੇ ਡਿਸਚਾਰਜ ਇਹਨਾਂ ਨੂੰ ਅਸੀਂ ਦੇ ਦਿੱਤਾ ਸੀਗਾ ਇਹਨਾਂ ਨੇ ਖੁਦ ਕਿਹਾ ਸੀਗਾ ਕਿ ਅਸੀਂ ਸਵੇਰੇ ਲੈ ਕੇ ਜਾਵਾਂਗੇ ਸਵੇਰੇ ਲੈ ਕੇ ਜਾਵਾਂਗੇ ਅਸੀਂ ਅਸੀਂ ਹੁਣ ਨਹੀਂ ਲੈ ਕੇ ਜਾਣਾ ਅਸੀਂ ਇਹਨਾਂ ਨੂੰ ਸਮਝਾਇਆ ਵੀ ਜੋ ਵੀ ਪੇਸ਼ੈਂਟ ਦੀ ਪ੍ਰੋਬਲਮ ਸੀਗੀ ਸਾਰਾ ਕੁਝ ਡਿਟੇਲ ਵਿੱਚ ਸਮਝਾਇਆ ਸੀਗਾ ਬਟ ਉਹ ਸਮਝੇ ਨਹੀਂ ਡਿਸਚਾਰਜ ਇਹ ਲੋਕ ਹੋਣ ਲੱਗਾ ਪੇਸ਼ੈਂਟ ਤੇ ਡਿਸਚਾਰਜ ਦੇ ਟਾਈਮ ਇਹਨਾਂ ਨੇ ਕੁਝ ਪੈਸੇ ਆ ਖੋਸਾਂ ਦਾ ਰੌਲਾ ਸੀਗਾ ਕੁਝ ਇਹਨਾਂ ਦਾ ਪੇਸ਼ੈਂਟ ਮੈਡੀਸਿਨ ਲੈ ਕੇ ਗਿਆ ਸੀਗਾ ਪੇਸ਼ੈਂਟ ਚੱਲਦਾ ਗਿਆ ਸੀਗਾ ਹਸਪੀਟਲ ਚੋਂ ਕਿਡਨੀਆਂ ਦੇ ਵਿੱਚ ਇਨਫੈਕਸ਼ਨ ਸੀਗੀ ਲੇਕਿਨ ਇਨੀ ਜ਼ਿਆਦਾ ਵੀ ਨਹੀਂ ਸੀਗੀ ਹੈਗੀ ਮੈਡੀਸਿਨ ਨੇ ਡਾਕਟਰ ਪ੍ਰੈਸਕ੍ਰਾਈਬ ਕਰਦੇ ਨੇ ਠੀਕ ਹੈ ਜੀ ਉਹ ਵੀ ਲਿਖੀ ਹੁੰਦੀ ਹੈ ਔਰ ਜਿਹੜੀਆਂ ਟੈਬਲੇਟਸ ਹੁੰਦੀਆਂ ਲਿਖੀਆਂ ਸੀਗੀਆਂ ਉਹ ਅਲੱਗ ਤੋਂ ਲਿਖਿਆ ਜਾਂਦੀਆਂ ਐਂਟੀਬਾਇਓਟਿਕਸ ਜਿਹੜੇ ਹੈਗੇ ਕਈ ਇੰਜੈਕਸ਼ਨਸ ਜਾਂਦੇ ਹੈਗੇ ਕਈ ਟੈਬਲੇਟਸ ਜਾਂਦੀਆਂ ਐਂਟੀਬਾਇਓਟਿਕਸ ਜਿਹੜੇ ਹੁੰਦੇ ਆ ਜਿਹੜੇ ਜਦੋਂ ਹਾਇਰ ਇਨਫੈਕਸ਼ਨ ਹੁੰਦੀ ਹੈ ਪੇਸ਼ੈਂਟ ਦੇ ਬਲੱਡ ਦੇ ਵਿੱਚ ਤੋਂ ਉਦੋਂ ਇੰਜੈਕਟੇਬਲਸ ਚਲਦੇ ਹੈਗੇ ਜਿਹੜੇ ਟੈਬਲੇਟਸ ਹੁੰਦੀਆਂ ਨੇ ਜਿਹਨਾਂ ਦਾ ਰੋਗ ਆ ਵੀ ਕਿਡਨੀਆਜ਼ ਤੇ ਪਹਿਲਾਂ ਹੀ ਉਹਨਾਂ ਦੀ ਇਨਫੈਕਸ਼ਨ ਸੀਗੀ ਠੀਕ ਹੈ ਜੀ ਤੇ ਸਹੀ ਤਰ੍ਹਾਂ ਟ੍ਰੀਟਮੈਂਟ ਨਾ ਲੈਣ ਦੇ ਕਰਕੇ ਇਹਨਾਂ ਦੀਆਂ ਕਿਡਨੀਆਜ਼ ਹੋਰ ਡੈਮੇਜ ਹੋ ਗਈਆਂ ਪੇਸ਼ੈਂਟ ਠੀਕ ਸੀਗਾ ਜਦੋਂ ਸਾਡੇ ਕੋਲ